ਆਪਾਂ ਸਾਰਿਆਂ ਨੂੰ ਪਤਾ ਹੈ ਵੀ ਹਰ ਇੱਕ ਅਮਰੀਕਨ ਚਾਹੁੰਦਾ ਵੀ ਜਿਹੜਾ ਬੰਦਾ ਕ੍ਰਿਮੀਨਲ ਆ, ਅਮਰੀਕਾ ਦੇ ਵਿੱਚ ਕਿਸੇ ਤਰ੍ਹਾਂ ਦੀ ਕ੍ਰਿਮੀਨਲ ਐਕਟੀਵਿਟੀ ਕੀਤੀ ਆ, ਉਸ ਨੂੰ ਅਮਰੀਕਾ ਤੋਂ ਬਾਹਰ ਕੱਢਿਆ ਜਾਣਾ ਚਾਹੀਦਾ। ਇਹਦੇ 'ਚ ਕੋਈ ਸ਼ੱਕ ਨਹੀਂ, 100% ਐਗਰੀ ਆ। ਪਰ ਬਹੁਤ ਸਾਰੇ ਲੋਕ ਜਿਹੜੇ ਆ ਉਹ 20-20, 40-40 ਸਾਲਾਂ ਤੋਂ ਰਹਿ ਰਹੇ ਆ, ਕਿਸੇ ਤਰ੍ਹਾਂ ਦੀ ਕ੍ਰਿਮੀਨਲ ਐਕਟੀਵਿਟੀ ਨਹੀਂ, ਕੰਮ ਕਰਦੇ ਹੈਗੇ ਆ। ਉਹਨਾਂ ਨੂੰ ਜਿਸ ਹਿਸਾਬ ਦੇ ਨਾਲ ICE ਵੱਲੋਂ ਅਰੈਸਟ ਕੀਤਾ ਜਾ ਰਿਹਾ, ਜਿਸ ਤਰ੍ਹਾਂ ਦਾ ਜਿਹੜਾ ਉਹਨਾਂ ਦੇ ਨਾਲ ਵਿਵਹਾਰ ਹੋ ਰਿਹਾ ਆ, ਉਹ ਅਮਰੀਕਾ ਨਹੀਂ ਹੈ। ਅਮਰੀਕਾ ਦੁਨੀਆ ਦਾ ਜੇ ਝੰਡਾ ਬਰਦਾਰ ਆ ਵੀ ਅਸੀਂ ਹਿਊਮਨ ਰਾਈਟਸ ਔਰ ਦੇ ਜਿਹੜੇ ਨੰਬਰ 1 ਜਿਹੜੇ ਡਿਫੈਂਡਰ ਆ, ਪਰ ਜੋ ਕੁਝ ਰੀਸੈਂਟਲੀ ਵਾਪਰ ਰਿਹਾ ਆ, ਉਹ ਬਹੁਤ ਵਾਰੀ ਜਿਹੜਾ ਆ ਉਹ ਮੀਡੀਆ ਬੋਲਦਾ ਨਹੀਂ, ਜਿਹੜੇ ਬੋਲਦੇ ਵੀ ਹੈਗੇ ਆ ਉਹਨਾਂ ਦੇ ਪਿੱਛੇ ਜਾਇਆ ਜਾਂਦਾ ਹੈਗਾ। ਹੁਣ ਇਟਲੀ ਦੀ ਸਰਕਾਰ ਤੇ ਅਮਰੀਕਾ ਦੀ ਸਰਕਾਰ ਦੇ ਵਿੱਚ ਕਾਫੀ ਖੜਕੀ ਆ। ਹਾਲਾਂਕਿ ਇਟਲੀ ਦੀ ਜਿਹੜੀ ਪ੍ਰਾਈਮ ਮਿਨਿਸਟਰ ਆ ਉਹ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਬਹੁਤ ਲਾਗੇ ਆ। ਇਟਲੀ ਦੇ ਦੋ ਬੰਦੇ, ਇੱਕ ਫਰਨਾਂਡੋ ਆਰਟੀਸ 63 ਸਾਲਾਂ ਦਾ ਤੇ ਕੈਟੀਨੋ ਕੋਸਟਾ 45 ਸਾਲਾਂ ਦਾ, ਉਹਨਾਂ ਨੂੰ ਜਿਹੜੀ ਨਵੀਂ ਐਲੀਗੇਟਰ ਅਲਕਾਟਰਾਜ਼ ਆ ਉਹਦੇ ਵਿੱਚ ਰੱਖਿਆ ਗਿਆ ਆ। ਸੋ ਇਟਲੀ ਦੀ ਸਰਕਾਰ ਕਹਿ ਰਹੀ ਆ ਵੀ ਜਿਹੜਾ ਉਹਨਾਂ ਦੇ ਨਾਲ ਉੱਥੇ ਜਿੱਦਾਂ ਦਾ ਉਹਨਾਂ ਨੂੰ ਰਹਿਣ ਸਹਿਣ ਆ, ਜਿੱਦਾਂ ਦਾ ਫੂਡ ਦਿੱਤਾ ਜਾਂਦਾ ਆ, ਉਹ ਬਹੁਤ ਹੀ ਮਾੜਾ ਹੈਗਾ ਤੇ ਉਹਨਾਂ ਨੂੰ ਇਮੀਡੀਏਟਲੀ ਛੱਡਿਆ ਜਾਵੇ। ਸੋ ਕਾਰਨ ਕੀ ਆ ਵੀ ਜਿਹੜਾ ਇਹ ਬੰਦਾ ਅਰੈਸਟ ਕੀਤਾ ਗਿਆ, ਲੀਗਲੀ ਅਮਰੀਕਾ ਦੇ ਵਿੱਚ ਆਇਆ ਸੀ ਫਰਵਰੀ 8 2015 ਨੂੰ ਔਨ ਵੀਜ਼ਾ ਵੇਵਰ ਪ੍ਰੋਗਰਾਮ, ਤੇ ਉਹਦਾ ਵੀਜ਼ਾ ਵੇਵਰ ਪ੍ਰੋਗਰਾਮ 10 ਸਾਲਾਂ ਲਈ ਸੀ, ਜੂਨ 26 2025 ਨੂੰ ਖਤਮ ਹੋਣਾ ਸੀ। ਤੇ ਉਹ ਜੂਨ ਮਹੀਨੇ 'ਚ ਹੀ ਉਹ ਵਾਪਸ ਜਾ ਰਿਹਾ ਸੀ ਕਿਉਂਕਿ ਉਹ ਅਰਜਨਟੀਨਾ ਦਾ ਵੀ ਸਿਟੀਜ਼ਨ ਆ ਤੇ ਇਟਲੀ ਦਾ ਵੀ ਸਿਟੀਜ਼ਨ ਆ। ਤੇ ਉਸ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ। ਅਰੈਸਟ ਦਾ ਜਿਹੜਾ ਕਾਰਨ ਇਹ ਦੱਸਿਆ ਗਿਆ ਵੀ ਇੱਕ ਰੂਟੀਨ ਟ੍ਰੈਫਿਕ ਸਟਾਪ ਸੀਗਾ ਬਹੁਤ ਪਹਿਲਾਂ, ਤੇ ਉਹਦੇ ਕਿਤੇ ਨੋਟਿਸ ਟੂ ਅਪੀਅਰ ਜਿਹੜਾ ਆ ਉਹ ਆਊਟਸਟੈਂਡਿੰਗ ਸੀਗੇ ਉਹਦੇ ਵਾਰੰਟ ਉਹਦੇ ਬਾਬਤ। ਉਹਨੂੰ ਟਿਕਟ ਨਹੀਂ ਦਿੱਤੀ ਜਿਹੜੀ ਟ੍ਰੈਫਿਕ ਸਟਾਪ ਦੀ, ਤੇ ਉਹ ਉਹਦੇ ਜਿਹੜੇ ਫੇਲਿੰਗ ਟੂ ਅਪੀਅਰ ਦੇ ਜਿਹੜੇ ਵਾਰੰਟ ਆ ਉਹ ਜਾਰੀ ਹੋ ਗਏ ਸੀ। ਉਹਨੂੰ ਪਤਾ ਵੀ ਨਹੀਂ ਸੀ। ਉਹਦੀ ਜਿਹੜੀ ਬੇਟੀ ਆ ਉਹ ਕਹਿ ਰਹੀ ਆ ਵੀ ਉਹਦਾ ਫਾਦਰ ਅਰਜਨਟੀਨਾ ਦੇ ਵਿੱਚ ਉਹ ਦੋਨੋਂ ਰਲ ਕੇ ਇੱਕ ਯੂਨੀਵਰਸਿਟੀ ਸੈਟਅਪ ਕਰਨ ਜਾ ਰਹੇ ਸੀ। ਸੋ ਹੁਣ ਉਹਨਾਂ ਨੂੰ ਜਿਹੜਾ ਅੰਦਰ ਰੱਖਿਆ ਗਿਆ ਹੈਗਾ ਆ ਐਲੀਗੇਟਰ ਅਲਕਾਟਰਾਜ਼ ਦੇ ਵਿੱਚ। ਸੋ ਇਸ ਸਿਚੁਏਸ਼ਨ ਨੂੰ ਲੈ ਕੇ ਇਟਲੀ ਦੇ ਵਿੱਚ ਜਿਹੜੀ ਹੁਣ ਇਟਲੀ ਦਾ ਕੌਂਸਲੇਟ ਵੀ ਕਾਫੀ ਔਖਾ ਹੈਗਾ ਆ, ਇਟਲੀ ਦੀ ਪ੍ਰਾਈਮ ਮਿਨਿਸਟਰ ਵੀ ਵੀ ਭਾਈ ਠੀਕ ਆ, ਜੇ ਤੁਸੀਂ ਡਿਪੋਰਟ ਕਰਨਾ ਡਿਪੋਰਟ ਕਰੋ, ਵੀ ਇਦਾਂ ਦੀ ਸਿਚੁਏਸ਼ਨ ਤਾਂ ਨਾ ਰੱਖੋ।